Baba, love you.
ਸੱਚੀ ਦੱਸਾਂ ਮੈਂ, ਜਿੰਨੇ ਮਹਾਂਪੁਰਸ਼ ਬੈਠੇ ਆ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਸ ਮੈਂ ਇਹੀ ਸੀ ਕਿ ਮੈਂ ਬੋਲਣਾ ਹੀ ਆ, ਮੈਂ ਗਾਉਣਾ ਨਹੀਂ, ਹਨਾ। ਬਾਬਾ ਜੀ ਮੈਨੂੰ ਫਿਰ ਵੀ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਵਿਆਹ ਦੀਆਂ ਜੀ। ਔਰ ਸਭ ਤੋਂ ਵੱਡੀ ਵਧਾਈ, ਚਾਹੇ ਉਹ ਸਾਡੇ ਵਿੱਚ ਨਹੀਂ ਹੈ, ਹੈਗੇ ਆ, ਫਿਰ ਪਹਿਲਾਂ ਬੋਲ ਕੇ ਗਏ ਆ ਉਹ ਬਾਪੂ ਬਾਰੇ, ਹੈ ਨਾ, ਮਾਤਾ ਜੀ ਬਾਰੇ ਬੋਲ ਕੇ, ਹਾਂ ਮਾਤਾ ਜੀ ਬਾਰੇ ਬੋਲਣਾ। ਸਭ ਤੋਂ ਵੱਡੀ ਵਧਾਈ ਬਾਬਾ ਜੀ ਦੇ ਫਾਦਰ ਸਾਹਿਬ ਸਰਦਾਰ ਬਹਾ- ਬਹਾਦਰ ਯੋਗਾ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਇੱਕ ਛੋਟੀ ਜਿਹੀ ਸਥਾਈ ਸੁਣਾਉਂਗਾ ਜੀ। ਮੇਰਾ ਗਾਣਾ ਥੋੜਾ ਜਿਹਾ ਕਰੈਕਟ ਹੁੰਦਾ ਜਾਂਦਾ ਜਿਉਂ ਜਿਉਂ ਮੇਰੇ ਗਾਣੇ ਚੱਲਦੇ ਆ ਜੀ। ਸਹੀ ਹੈ, ਬਸ ਇਹ ਹੈ ਕਿ ਮੈਂ ਸਿੱਧਾ ਸਿੱਧਾ ਜਿਹਾ ਗਾਉਣ ਲੱਗ ਗਿਆ ਜੀ। ਹੁਣ ਤੇ ਤਾਂ ਗਾਇਆ ਨਹੀਂ ਜਾਂਦਾ, ਪਤਾ ਨਹੀਂ ਕੀ ਚੱਕਰ ਹੈ।
ਸਾਰੀ ਦੁਨੀਆ ਤੋਂ ਸੋਹਣੀ ਮੇਰੀ ਮਾਂ, ਉਹਦੇ ਕਦਮਾਂ ਜਿਹੀ ਨੀ ਕੋਈ ਥਾਂ। ਸਾਰੀ ਦੁਨੀਆ ਤੋਂ ਸੋਹਣੀ ਮੇਰੀ ਮਾਂ, ਉਹਦੇ
ਮੈਂ ਕੱਪੜੇ ਦੇਖ ਸਲਾਮ ਕਰੀਏ, ਹੋ ਮੰਦਾ ਕਿਸੇ ਫਕੀਰ ਨੂੰ ਆਖੀਏ ਨਾ। ਸ਼ਰਧਾ ਹੋਵੇ ਜੇ ਝੋਲੀ ਵਿੱਚ ਖੈਰ ਪਾਈਏ ਤੇ ਗਹਿਰੀ ਨਿਗਾਹ ਨਾਲ ਐਵੇਂ ਝਾਕੀਏ। ਓ ਸ਼ਰਧਾ ਹੋਵੇ, ਓ ਸ਼ਰਧਾ ਹੋਵੇ ਜੇ ਝੋਲੀ ਵਿੱਚ ਖੈਰ ਪਾਈਏ ਤੇ ਗਹਿਰੀ ਨਿਗਾਹ ਨਾਲ ਐਵੇਂ ਝਾਕੀਏ ਨਾ। ਸੋ ਠੀਕ ਹੈ, ਅਸੀਂ ਭੰਨ ਲਈਏ ਮਟਕ ਮਜ਼ਾਜਾਂ ਦੀ। ਮੈਂ ਲੈ ਲਓ। ਅਸੀਂ ਭੰਨ ਲਈਏ ਮਟਕ ਮਜ਼ਾਜਾਂ ਦੀ, ਸਾਨੂੰ ਲੋੜ ਨਾ ਕੋਈ ਤਖਤਾਂ ਤੇ ਤਾਜਾਂ ਦੀ। ਅਸੀਂ ਭੰਨ ਲਈਏ ਮਟਕ ਮਜ਼ਾਜਾਂ ਦੀ, ਸਾਨੂੰ ਲੋੜ ਨਾ ਕੋਈ ਤਖਤਾਂ ਤੇ ਤਾਜਾਂ ਦੀ। ਰੱਖ ਸਾਂਭ ਕੇ ਤੂੰ ਬਾਬਾ ਬਾਬਾ ਗੁਲਾਬ ਸਿੰਘ ਜੀ ਦਾ ਸੁਨੇਹਾ ਮੇਰੇ ਲਈ ਕਿ ਕਮਲ ਭਾਜੀ ਸਟੇਜ ਤੇ ਆ ਜਾਣ। ਤੇ ਰੱਖ ਸਾਂਭ ਕੇ ਤੂੰ ਆਪਣੀ, ਰੱਖ ਸਾਂਭ ਕੇ ਤੂੰ ਆਪਣੀ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਵੇ। ਸੋ ਫਕੀਰਾਂ ਦੇ ਕੀ ਬੋਲ ਨੇ? ਅਸੀਂ ਐਵੇਂ ਨੀ ਫਕੀਰਾਂ ਵਾਲਾ ਬਾਣਾ ਪਾ ਲਿਆ, ਬਸ ਧੁਰ ਤੋਂ ਹੀ ਅੱਲਾ ਨਾਲ ਨਿਉ ਲਾ ਲਿਆ। ਅਸੀਂ ਐਵੇਂ ਨੀ ਫਕੀਰਾਂ ਵਾਲਾ ਬਾਣਾ ਪਾ ਲਿਆ, ਬਸ ਧੁਰ ਤੋਂ ਹੀ ਅੱਲਾ ਨਾਲ ਨਿਉ ਲਾ ਲਿਆ। ਉਹ ਸਾਨੂੰ ਲੱਗਦੀ ਐ ਚੰਗੀ, ਸਾਨੂੰ ਲੱਗਦੀ ਐ ਚੰਗੀ ਤਕਦੀਰ ਸੱਜਣਾ ਵੇ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਵੇ। ਸੋ ਲਾਸਟ ਬੋਲ ਨੇ। ਪੈਸਾ ਹੱਥ 'ਚ ਪਕੜ ਵਿੱਚ ਪਾ ਕੇ ਪਗੜੀ, ਗੱਲ ਦੌਲਤਾਂ ਤੋਂ ਕਰੀਏ ਹਮੇਸ਼ਾ ਅਗਲੀ। ਪੈਸਾ ਹੱਥ 'ਚ ਪਕੜ ਵਿੱਚ ਪਾ ਕੇ ਪਗੜੀ, ਗੱਲ ਦੌਲਤਾਂ ਤੋਂ ਕਰੀਏ ਹਮੇਸ਼ਾ ਅਗਲੀ। ਸਾਨੂੰ ਲੱਗਦੀ ਐ ਚੰਗੀ, ਸਾਨੂੰ ਲੱਗਦੀ ਐ ਚੰਗੀ ਫਕੀਰੀ ਸੱਜਣਾ ਵੇ।
ਹਸ਼ਮਤ ਸੁਲਤਾਨਾ ਜੀ ਬਹੁਤ ਹੀ ਵਧੀਆ ਗਾ ਕੇ ਗਏ ਨੇ। ਸਾਨੂੰ ਬੜੀ ਔਖੀ ਮਿਲੀ ਹੈ ਫਕੀਰੀ ਸੱਜਣਾ ਵੇ। ਕਹਿੰਦੇ ਹੱਦ ਟੱਪੇ ਔਲੀਆ ਬੇਹੱਦ ਟੱਪੇ ਪੀਰ, ਹੱਦ ਟੱਪੇ ਔਲੀਆ ਬੇਹੱਦ ਟੱਪੇ ਪੀਰ, ਜੇ ਨਾ ਦੋਨੋਂ ਟੱਪ ਜਾਵੇ ਉਹਨੂੰ ਕਹਿੰਦੇ ਮਸਤ ਫਕੀਰ। ਸੋ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਬਈ ਕਮਲ ਖਾਨ ਜੀ, ਸੋ ਉਹਨਾਂ ਨੂੰ ਰਿਕੁਐਸਟ।
ਸਾਡੇ ਸਤਿਕਾਰਯੋਗ ਜਨਾਬ ਕਮਲ ਖਾਨ ਸਾਹਿਬ ਹੋਣੀ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਮਹਾਂਪੁਰਸ਼ਾਂ ਨੇ ਜਾਣਾ ਸੀ। ਸੋ ਬਾਬਾ ਭੈਣ ਗੁਰਲੇਜ ਅਖਤਰ ਇਹ ਸਾਰੇ ਰੰਗ ਬੰਨਣਗੇ। ਇੱਕ ਦਿਨ ਅਸੀਂ ਭੈਣ ਗੁਰਲੇਜ ਹੋਣਾ ਦੇ ਘਰ ਗਏ, ਬਾਬਾ ਜੀ ਡੁਮੇਲੀ ਵਾਲੇ ਮਹਾਂਪੁਰਸ਼ੋ, ਇੱਕ।
ਤੇਰੀ ਮਮਤਾ ਅਤੇ ਦੁਲਾਰ ਤੇਰਾ, ਖੁਦ ਝੱਲਦੀ ਰਹੀ ਤੱਤੀਆਂ ਬਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਨਹੀਂ ਭੁੱਲਿਆ ਨਾ ਭੁੱਲਿਆ ਤੇਰਿਆਂ ਚਾਵਾਂ ਨੂੰ, ਜੋ ਬਦਲ ਬਦਲ ਕੇ ਰੱਖਦੀ ਸੀ ਨਾ ਭੁੱਲਿਆ ਉਹਨਾਂ ਨਾਵਾਂ ਨੂੰ। ਕਦੇ ਮਿੱਠੀਏ ਮਿੱਠੀਏ ਕਹਿੰਦੀ ਸੀ, ਕਦੇ ਮਿੱਠੀਏ ਮਿੱਠੀਏ ਕਹਿੰਦੀ ਸੀ, ਕਦੇ ਕਹਿੰਦੀ ਸੀ ਸੋਨਾ। ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ। ਜੇ ਹੋਵਾਂ ਜਾਦੂਗਰ ਅੰਮੀਏ, ਤਾਰਿਆਂ ਦੇ ਹਾਰ ਪਰੋਆਂ ਮੈਂ, ਸੋਨੇ ਦੀ ਥਾਲੀ ਵਿੱਚ ਰੱਖ ਕੇ ਮਾਂ ਪੈਰ ਤੇਰੇ ਨਿਤ ਧੋਵਾਂ। ਅੱਜ ਜੋ ਵੀ ਹਾਂ,
ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਆ ਮੁੰਡਿਆਂ ਨੂੰ ਦੇ ਦੀ।
ਅੱਜ ਜੋ ਵੀ ਹਾਂ,
ਬਹੁਤ ਸਾਰਾ, ਬਹੁਤ ਸਾਰਾ ਸ਼ੁਕਰੀਆ ਸੰਜੀਵ ਆਨੰਦ ਭਾਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਵਜਾਓ ਇਹਨਾਂ ਨੂੰ। ਅੱਛਾ, ਸਾਡੇ ਮਾਮਾ ਜੀ, ਚਲੋ ਮੈਂ ਕਿਹਾ ਬਰਾਬਰ ਜੇ ਥੋੜੇ ਯੰਗ ਲੱਗਦੇ ਨੇ।
ਅੱਜ ਜੋ ਵੀ ਹਾਂ ਮੈਂ ਜੱਗ ਉੱਤੇ, ਇੱਕ ਤੇਰੇ ਕਰਕੇ ਹਾਂ। ਹਰ ਜਨਮ ਦੇਣ ਨਹੀਂ ਦੇ ਸਕਦਾ, ਮੈਂ ਤੇਰੇ ਅਹਿਸਾਨਾਂ ਦਾ ਮਾਣ। ਤੂੰ ਪਾਕ ਪਵਿੱਤਰ ਥਾਂ ਵਰਗੀ ਮਾਂ, ਮੇਰੀ ਮਾਂ, ਮਾਂ ਮੇਰੀ ਮਾਂ, ਓ ਮਾਂ।
ਸੋ ਬਹੁਤ ਬਹੁਤ ਸ਼ੁਕਰੀਆ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿ, ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰੇ ਆ, ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਅੱਜ ਦੀ ਖੁਸ਼ੀ ਦੇ ਲਈ ਬਾਬਾ ਜੀ ਦੋ ਲਾਈਨਾਂ ਬਾਬਾ ਜੀ ਲਈ ਤੇ ਸਾਡੀ ਭੈਣ ਜੀ ਲਈ, ਜਿਹੜੇ ਇਹਨਾਂ ਦੇ ਜੀਵਨ ਸਾਥੀ, ਕਿਉਂਕਿ ਅੱਜ ਇਹਨਾਂ ਦੀ ਬਦੌਲਤ ਇਹਨਾਂ ਰੱਬ ਰੂਹਾਂ ਦੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਿਆ।
ਤੇਰੀ ਅੱਖੀਆਂ 'ਚ ਨੂਰ ਕਿੰਨਾ ਸਾਰਾ, ਗੱਲਾਂ 'ਚ ਸਕੂਨ ਸੀ ਸੱਜਣਾ। ਮੈਨੂੰ ਲੱਗਿਆ, ਹਾਂ ਲੱਗਿਆ, ਮੈਨੂੰ ਲੱਗਿਆ ਅੱਲਾ ਨੇ ਆਵਾਜ਼ ਮਾਰੀ, ਬੁਲਾਇਆ ਮੈਨੂੰ ਤੂੰ ਸੀ ਸੱਜਣਾ।
ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਸਾਰੀਆਂ ਰੱਬ ਰੂਹਾਂ ਦਾ ਕੋਟੀ ਕੋਟੀ ਪ੍ਰਣਾਮ। ਸੋ ਹੁਣ ਮਾਈਕ ਮੈਂ ਹੈਂਡ ਓਵਰ ਕਰਦਾ ਮੇਰਾ ਛੋਟਾ ਭਰਾ ਜੀ ਖਾਨ। ਇੱਕ ਵਾਰੀ ਜੀ ਖਾਨ ਲਈ ਜ਼ੋਰਦਾਰ ਤਾੜੀ ਵਜਾ ਦਿਓ।